ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਝ ਨਹੀਂ ਪੱਲੇ, ਸਾਡੇ ਕੰਟਰੋਲ 'ਚ। ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਇਹ ਹਾਵ ਭਾਵ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ। ਤਾਂ ਅੱਜ ਲਾਅ ਐਂਡ ਆਰਡਰ ਆ ਜਿਹੜਾ ਇਸ ਵੇਲੇ ਬਿਲਕੁਲ ਪੰਜਾਬ ਦਾ ਹਿੱਲਿਆ ਹੋਇਆ ਏ। ਲੁਧਿਆਣੇ 'ਚ ਮੈਂ ਜਿੱਥੋਂ ਆਪ ਆਉਣਾ ਏ, ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ। ਕੱਲ੍ਹ ਹੀ ਗੁਰਦਾਸਪੁਰ 'ਚ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਵੀ ਇੰਨੀਆਂ ਗੋਲੀਆਂ ਨਾਲ ਬਿੰਨਿਆ ਹੋਇਆ, ਇੰਨਾ ਅਸਲਾ, ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ। ਉਦੋਂ ਬਾਅਦ ਤੁਸੀਂ ਹੋਰ ਇੱਕ ਇੰਸੀਡੈਂਸ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ। ਤੇ ਇਹ ਤਮਾਸ਼ਾ ਹੋ ਕੀ ਰਿਹਾ ਏ? ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ? ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ, ਉਹ ਦਿਖ ਨਹੀਂ ਰਿਹਾ ਥੱਲੇ। ਕੋਈ ਕਮਾਂਡ ਜਿਹੜੀ ਹੁੰਦੀ ਆ, ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ। ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਝ ਨਹੀਂ ਪੱਲੇ, ਸਾਡੇ ਕੰਟਰੋਲ 'ਚ। ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਇਹ ਹਾਵ ਭਾਵ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ। ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ, ਕੰਟਰੋਲ ਆ, ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਫਿਰ ਕੰਮ ਚੱਲੂ ਕਿੱਥੋਂ? ਇਸ ਕਰਕੇ ਇਹ ਪੰਜਾਬ ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਵਿਗੜ ਚੁੱਕਿਆ ਏ। ਤੇ ਹੁਣ ਉਹ ਸਾਰਾ ਤੰਤਰ ਆ ਜਿਹੜਾ ਇੱਕ ਇਲੈਕਸ਼ਨ ਜਿੱਤਣ ਨੂੰ ਜਿਹੜੀ ਆ ਉਹ ਜਲੰਧਰ ਵੈਸਟ ਦੀ, ਉਹਦੇ ਉੱਤੇ ਸਾਰਾ ਜੁਟਿਆ ਹੋਇਆ ਵੀ ਜਿਹੜਾ ਪਾਰਲੀਮੈਂਟ 'ਚ ਹਾਰ ਹੋਈ ਆ, ਅਜੇ ਕਿ ਇਹਨਾਂ ਦਾ ਕਾਂਗਰਸ ਤੇ ਆਮ ਆਦਮੀ ਦਾ ਅਲਾਇੰਸ ਸੀਗਾ, ਤੇ ਉਹਦੇ ਬਾਵਜੂਦ ਵੀ ਜਿਹੜਾ ਉਹ ਨਤੀਜੇ ਇਹਨਾਂ ਦੇ ਮੂਹਰੇ ਆ। ਤੇ ਇਸ ਕਰਕੇ ਉਹ ਹਾਲਾਤ ਨੇ ਜਿਹੜੇ ਜੇਲ੍ਹ 'ਚ ਸੀਐਮ ਵੀ ਉੱਥੇ ਦੇ, ਡਿਪਟੀ ਮੁੱਖ ਮੰਤਰੀ, ਹੋਰ ਵੀ ਇਹਨਾਂ ਦੇ ਲੋਕ ਜਿਹੜੇ ਕੁਝ ਬਾਹਰ ਬੂਰ ਭੱਜ ਗਏ ਸੀ ਉਹ ਹੁਣ ਆਏ ਨੇ। ਮੇਰਾ ਕਹਿਣ ਦਾ ਭਾਵ ਆ ਕੋਈ ਵਾਲੀ ਵਾਰਸ ਆ ਜਿਹੜਾ ਇਸ ਵੇਲੇ ਹੈ ਨਹੀਂ। ਮੈਂ ਤਾਂ ਆਪ ਗਵਰਨਰ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਦਿਨਾਂ 'ਚ ਚਾਹੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਬੁਲਾਓ ਤੇ ਸਾਰੀ ਰਿਪੋਰਟ ਆ ਜਿਹੜੀ ਉਹ ਹੋਮ ਮਿਨਿਸਟਰੀ ਨੂੰ ਜਿਹੜੀ ਆ ਉਹ ਦੇਣੀ ਚਾਹੀਦੀ ਆ। ਮੈਂ ਵੀ ਆਪਣੇ ਵੱਲੋਂ ਦਊਂਗਾ। ਇਸ ਤਰੀਕੇ ਨਾਲ ਪੰਜਾਬ 'ਚ ਅਸੀਂ ਬਹੁਤ ਨੁਕਸਾਨ ਉਠਾਇਆ ਏ। ਪੰਜਾਬ 'ਚ ਬਹੁਤ ਪੈਂਤੀ ਹਜ਼ਾਰ ਤੋਂ ਉੱਤੇ ਲੋਕ ਸ਼ਹੀਦ ਹੋਏ, ਮਾਰੇ ਗਏ, ਉਹ ਇੱਕ ਵੱਖਰੀ ਗੱਲ ਆ। ਪਰ ਜਿਹੜੇ ਇੰਨੇ ਸਾਲ ਅਸੀਂ ਪਿੱਛੇ ਰਹਿ ਗਿਆ ਪੰਜਾਬ, ਅੱਜ ਫੇਰ ਪੰਜਾਬ 'ਚ ਕੋਈ ਇੰਡਸਟਰੀ ਨਹੀਂ ਆ ਰਹੀ। ਅੱਜ ਫੇਰ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਹੋਰ ਸੂਬਿਆਂ ਵੱਲ ਨੂੰ ਜਾ ਰਹੇ ਨੇ। ਕੋਈ ਵੀ ਆਰਡਰ ਆ ਜਿਹੜਾ ਉਹ ਇੱਥੇ ਦੇਣ ਨੂੰ ਤਿਆਰ ਨਹੀਂਗੇ, ਕਿਉਂਕਿ ਫੈਕਟਰੀਆਂ ਹੈ ਜਿਹੜੀਆਂ, ਜੇ ਉੱਥੇ ਕੋਈ ਆਰਡਰ ਦਊਗਾ ਬਾਹਰੋਂ ਕੰਪਨੀਆਂ ਤਦੀ ਚੱਲੂਗਾ। ਉਹ ਕੋਈ ਦੇਣ ਨੂੰ ਤਿਆਰ ਨਹੀਂਗਾ ਵੀ ਪੰਜਾਬ 'ਚ ਹਾਲਾਤ ਕੀ ਬਣਨੇ ਆ। ਇੱਥੇ ਟੂਰਿਸਟ ਕੋਈ ਆਉਣ ਨੂੰ ਤਿਆਰ ਨਹੀਂਗਾ, ਇਨਵੈਸਟਰ ਕੋਈ ਆਉਣ ਨੂੰ ਤਿਆਰ ਨਹੀਂਗਾ, ਤੇ ਪੰਜਾਬ ਦਾ ਹਾਲਾਤ ਬਣਨਗੇ ਕੀ? ਕਿਸ ਤਰੀਕੇ ਨਾਲ ਆਪਣਾ ਪੰਜਾਬ ਜਿਹੜਾ ਜੀਐਸਟੀ ਪਹਿਲਾਂ ਹੀ ਕੁੱਲ ਸਤਾਈ ਸੌ ਕਰੋੜ ਰਹਿ ਗਿਆ ਏ, ਨਾਲ ਹਰਿਆਣਾ ਏ ਉਹਦਾ ਤੇਈ ਹਜ਼ਾਰ ਕਰੋੜ ਹੋਇਆ ਪਿਆ। ਮੈਨੂੰ।